ਦੋਸਤੋ, ਆਪਾਂ ਇੱਥੇ ਮੋਰਚੇ ਤੇ ਆ ਤੇ ਕੁਝ ਜਿਹੜੀਆਂ ਜ਼ਰੂਰੀ ਮਤਲਬ ਜਾਣਕਾਰੀਆਂ ਸਾਂਝੀਆਂ ਕਰਨੀਆਂ ਕਹਿ ਲਈਏ। ਇੱਕ ਤਾਂ ਬਾਰ-ਬਾਰ ਇਹ ਗੱਲ ਮਤਲਬ ਕੁਝ ਸੱਜਣ ਪੁੱਛ ਰਹੇ ਕਿ ਯਾਰ ਐਕਚੁਅਲ ਸਿਚੁਏਸ਼ਨ ਕੀ ਆ, ਕਿ ਸਮਝ ਨਹੀਂ ਆ ਰਿਹਾ, ਕਿ ਰੋਜ਼ ਕਹਿ ਦਿੰਦੇ ਕਿ ਯਾਰ ਦੋ ਦਿਨਾਂ 'ਚ ਹੋ ਜੂ, ਤਿੰਨ ਦਿਨਾਂ 'ਚ ਹੋ ਜੂ। ਦੋਸਤੋ, ਇਹਦੇ 'ਚ ਨਾ ਕੁਝ ਮਤਲਬ ਕੰਕਰੀਟ ਜਾਣਕਾਰੀ ਨਹੀਂ ਹੈਗੀ। ਜੋ ਤੁਰ ਫਿਰ ਕੇ ਉੜਦੀਆਂ ਉੜਦੀਆਂ ਜਾਣਕਾਰੀਆਂ ਸਾਡੇ ਕੋਲ ਅੱਡ ਅੱਡ ਸਰੋਤਾਂ ਤੋਂ ਹੈਗੀਆਂ ਨੇ, ਉਹ ਕੁਝ ਸਾਂਝੀਆਂ ਕਰ ਦਿੰਦੇ ਆ। ਜੋ ਸਾਡੇ ਸਮਝ ਆ ਰਿਹਾ, ਉੱਥੇ ਇਸ ਤਰ੍ਹਾਂ ਦੀ ਗਰਾਰੀ ਬਣੀ ਹੋਈ ਹੈ ਕਿ ਜਿਹੜਾ ਮਤਲਬ ਬੀਜੇਪੀ ਦਾ ਸਤਪਾਲ ਜੈਨ ਵਾਲਾ ਧੜਾ, ਬੀਜੇਪੀ ਦਾ ਸਤਪਾਲ ਜੈਨ ਵਾਲਾ ਧੜਾ, ਮਤਲਬ ਜਿਹੜਾ ਯੂਨੀਵਰਸਿਟੀ ਚ ਸੈਨੇਟ ਚ ਇੱਕ ਧੜਾ ਸਤਪਾਲ ਜੈਨ ਵਾਲਾ, ਵੱਡਾ ਲੀਡਰ ਆ ਬੀਜੇਪੀ ਦਾ ਚੰਡੀਗੜ੍ਹ ਦਾ ਉਹ, ਤੇ ਉਹਦਾ ਜਿਹੜਾ ਗਰੁੱਪ ਆ ਇੱਥੇ ਜਿਹੜਾ ਵਾਈਪੀ ਵਰਮੇ ਵਾਲਾ ਰਜਿਸਟਰਾਰ ਵਾਲਾ ਗਰੁੱਪ ਆ ਇੱਕ, ਉਹਦੇ ਨੀਚੇ ਇੱਥੇ ਕਈ ਪ੍ਰੋਫੈਸਰ ਵੀ ਨੇ ਜਿਹੜੇ ਧੜੇ ਨੇ ਬੇਸਿਕਲੀ ਕਹਿ ਲਈਏ ਕਿ ਪਿਛਲੀ ਸੈਨੇਟ ਵਾਸਤੇ ਵੀ ਜਿਹੜੀ ਮਤਲਬ ਛੋਟੀ ਸੈਨੇਟ ਆ, ਰਿਫਾਰਮ ਕਰਾ ਕੇ ਜਿਹੜੀ ਸੈਨੇਟ ਆ, ਜਿਹਦੇ ਵਾਸਤੇ ਮਤਲਬ ਸਭ ਤੋਂ ਵੱਧ ਜ਼ੋਰ ਲਾਇਆ ਸੀ। ਮਤਲਬ ਸਾਡੇ ਕੋਲੇ ਖਬਰਾਂ ਮਤਲਬ ਥਾਂ ਥਾਂ ਤੋਂ ਇਹ ਆ ਰਹੀਆਂ ਨੇ ਕਰਕੇ ਇਸ ਧੜੇ ਨੇ ਸਭ ਤੋਂ ਵੱਧ ਜ਼ੋਰ ਲਾਇਆ ਹੋਇਆ ਚੋਣਾਂ ਰੁਕਵਾਉਣ ਵਾਸਤੇ, ਕਿ ਯਾਰ ਜੇ ਸੈਨੇਟ ਦੀਆਂ ਚੋਣਾਂ ਅਨਾਉਂਸ ਹੁੰਦੀਆਂ ਨੇ ਇਕਾਨਵੇਂ ਮੈਂਬਰੀ ਦੀਆਂ, ਤਾਂ ਇਹਨਾਂ ਨੂੰ ਲੱਗਦਾ ਕਿ ਇਹਨਾਂ ਦਾ ਜਲੂਸ ਨਿਕਲ ਜਾਊਗਾ, ਕਿ ਬੀਜੇਪੀ ਦੇ ਅੰਦਰ ਜਿਹੜੀ ਪਾਵਰ ਟਸਲ ਆ ਉਹ ਚ ਇਹਨਾਂ ਨੂੰ ਲੱਗ ਰਿਹਾ ਕਿ ਫਿਰ ਇਹ ਧੜੇ ਦੀ ਮਤਲਬ ਜਿਹੜੀ ਕੋਈ ਮਾੜੀ ਮੋਟੀ ਜੋ ਸਟਰੈਂਥ ਆ ਜਾਂ ਜੋ ਵੀ ਇਹਨਾਂ ਦੇ ਪੱਲੇ ਹੈ, ਕਿ ਉਹ ਚੀਜ਼ਾਂ ਖਿੰਡ ਜਾਣਗੀਆਂ। ਮਤਲਬ ਜਿੰਨੇ ਥਾਮੋਂ ਵੀ ਅਸੀਂ ਕੋਸ਼ਿਸ਼ ਕਰੀ ਜਾਣਨ ਦੀ ਕਿ ਯਾਰ ਵਾਈਸ ਪ੍ਰੈਜ਼ੀਡੈਂਟ ਆਫਿਸ ਹੋ ਕੀ ਰਿਹਾ, ਕਿ ਗੱਲਬਾਤ ਚੱਲ ਕੀ ਰਹੀ ਹੈ, ਮਤਲਬ ਅਫੀਸ਼ੀਅਲ ਚੈਨਲ ਤੋਂ ਕੋਈ ਜਾਣਕਾਰੀ ਨਹੀਂ ਆ ਰਹੀ। ਮਤਲਬ ਇਹਦੇ 'ਚ ਜਿਹੜੇ ਬੰਦਿਆਂ ਦੇ ਮਤਲਬ ਆਪਾਂ ਕਹਿ ਲਈਏ ਭਾਜਪਾ 'ਚ ਲਿੰਕ ਨੇ ਜਿਹੜੇ, ਉਹ ਦੱਸਦੇ ਨੇ ਸਾਨੂੰ ਜੋ ਜਾਣਕਾਰੀ, ਮਤਲਬ ਕਿੰਨੀ ਸਹੀ ਕਿੰਨੀ ਗਲਤ ਸਾਨੂੰ ਨਹੀਂ ਪਤਾ। ਉਹ ਸਾਰੇ ਕਹਿ ਰਹੇ ਨੇ ਕਿ ਰਵਨੀਤ ਬਿੱਟੂ ਨੇ ਪਹਿਲਾਂ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰੀ ਕਿ ਅਸੀਂ ਕਰਾ ਕੇ ਦੇਵਾਂਗੇ, ਕੁਝ ਹੋਰ ਧੜੇ ਵੀ ਐਵੇਂ ਦਾ ਜ਼ੋਰ ਲਾ ਰਹੇ ਨੇ। ਪਰ ਇਹ 'ਚ ਸਭ ਤੋਂ ਫੰਡਾਮੈਂਟਲੀ ਜਿਹੜਾ ਅੜਿਆ ਹੋਇਆ ਗਰੁੱਪ ਆ ਉਹ ਹੈਗਾ ਮਤਲਬ ਸਤਪਾਲ ਜੈਨ ਐਂਡ ਪਾਰਟੀ। ਇਹਦੇ 'ਚ ਇੱਕ ਕੋਈ ਤਿਵਾਰੀ ਜੀ ਨੇ, ਉਹਦੀ ਗੱਲ ਆਉਂਦੀ ਆ ਜਿਹੜੇ ਨੇ ਮਤਲਬ ਇਹ ਸਾਰੀ ਰਿਫਾਰਮ ਵਾਲੀ ਮਤਲਬ ਕਮੇਟੀ ਘੁਮਾਈ, ਜਾਂ ਇਹਦੇ 'ਚ ਰਜਿਸਟਰ ਦਾ ਖਾਸਾ ਨਾਮ ਆਉਂਦਾ ਕਿ ਜਿਹੜਾ ਸੰਘ ਵਾਲਾ ਇਹ ਮੇਨ ਹਿੱਸਾ, ਇਹਨਾਂ ਨੂੰ ਇਹ ਲੱਗਦਾ ਕਿ ਯਾਰ ਜਿਵੇਂ ਹੀ ਉਰੇ ਮਤਲਬ ਜੇ ਇਕਾਨਵੇਂ ਮੈਂਬਰੀ ਸੈਨੇਟ ਦੀ ਗੱਲ ਹੋਊਗੀ ਦੁਬਾਰੇ ਤਾਂ ਸਾਰਾ ਜਿਹੜਾ ਉਹਦਾ ਮਤਲਬ ਭਾਂਡਾ ਇਹਨਾਂ ਸਿਰ ਭੰਨਿਆ ਜਾਊਗਾ ਕਿ ਇਹਨਾਂ ਨੇ ਬੀਜੇਪੀ ਦਾ ਜਲੂਸ ਕਢਾਤਾ। ਮਤਲਬ ਇਹਨਾਂ 'ਚ ਚਰਚਾ ਇਹ ਆ ਕਿ ਇਸ ਕਰਕੇ ਸਤਪਾਲ ਜੈਨ ਹੀ ਕਹਿੰਦੇ ਵੀ ਉਹ ਵਿਅਕਤੀ ਆ ਜਿਹੜਾ ਇਸ ਟਾਈਮ ਤੇ ਮਤਲਬ ਸਾਰਿਆਂ ਤੋਂ ਵੱਧ ਐਫਰਟ ਕਰ ਰਿਹਾ ਕਿ ਇਸ ਧਰਨੇ ਨੂੰ ਡੀਰੇਲ ਕਿਵੇਂ ਕਰਨਾ, ਕਿ ਇਸ ਧਰਨੇ 'ਚ ਜਿਹੜਾ ਮਤਲਬ ਪੰਜਾਬ ਹਰਿਆਣਾ ਦੇ ਨਾਂ ਤੇ ਪਾੜਾ ਪਾਉਣ ਦੀ ਕੋਸ਼ਿਸ਼ ਆ, ਉਹ 'ਚ ਫਿਰ ਚਾਹੇ ਕੁਝ ਬੰਦਿਆਂ ਨੂੰ ਮਤਲਬ ਈਵਨ ਇੱਥੇ ਤੱਕ ਅੱਗੇ ਅਸਿਸਟੈਂਟ ਪ੍ਰੋਫੈਸਰ ਲਵਾ ਦਾਂਗੇ, ਤੁਸੀਂ ਜ਼ੋਰ ਜ਼ੂਰ ਲਾਓ, ਤੁਸੀਂ ਕੁਝ ਕਰਕੇ ਦਿਖਾਓ ਧਰਨੇ ਦੇ ਉਲਟ ਕੇ, ਜਾਂ ਏਬੀਵੀਪੀ ਨੂੰ ਜਿਹੜਾ ਸਰਗਰਮ ਕਰਨਾ, ਇਹ 'ਚ ਮਤਲਬ ਏਬੀਵੀਪੀ ਏਬੀਵੀਪੀ ਦਾ ਜਿਹੜਾ ਲੋਕਲ ਲੀਡਰ ਕੋਈ ਪ੍ਰਵਿੰਦਰ ਨੇਗੀ ਆ ਕੁਛ, ਤੇ ਕੁਛ ਮਤਲਬ ਇੱਕ ਗੌਰਵ ਅੱਤਰੀ ਆ, ਇਹ ਬੰਦਿਆਂ ਦੇ ਨਾਮ ਸਾਡੇ ਕੋਲੇ ਬਾਰ-ਬਾਰ ਆ ਰਹੇ ਨੇ ਕਿ ਯਾਰ ਇਹ ਬੰਦੇ ਜ਼ੋਰ ਲਾ ਰਹੇ ਨੇ ਕਿ ਯਾਰ ਕਿਸੇ ਲੋਟ ਇਹ ਨਹੀਂ ਹੋਣ ਦੇਣਾ। ਇਹਨਾਂ ਨੂੰ ਲੱਗਦਾ ਕਿ ਯਾਰ ਸੰਘ ਦੀ ਹੈਜਮਨੀ ਟੁੱਟ ਜੂਗੀ ਉਰੇ। ਇਹਨਾਂ ਨੇ ਜਿਹੜਾ ਸਾਰਾ ਕੰਪੇਨ ਵੀ ਚਲਾਇਆ ਹੋਇਆ, ਇਹਨਾਂ ਦਾ ਕੰਪੇਨ ਉੱਥੇ ਇਹ ਸ਼ਬਦਾਂ 'ਚ ਚੱਲ ਰਿਹਾ ਕਿ ਜਿਹੜੀ ਮਤਲਬ ਇਹ ਮੋਰਚਾ ਪੀਯੂ ਵਾਲਾ ਇਹ ਖਾਲਿਸਤਾਨੀਆਂ ਨੇ ਹਾਈਜੈਕ ਕਰ ਲਿਆ, ਤੇ ਵੀ ਜੇ ਆਪਾਂ ਇਹ ਮੰਗ ਮੰਨ ਲੈਂਦੇ ਆ, ਇਹਨਾਂ ਦਾ ਕਹਿਣਾ ਕਿ ਫਿਰ ਵੀ ਇਹ ਪੰਜਾਬ 'ਚ ਨਾ ਜਿਹੜੀਆਂ ਪੰਥਕ ਧਿਰਾਂ ਨੇ ਜਾਂ ਖਾਲਿਸਤਾਨੀ ਧਿਰਾਂ ਨੇ ਉਹਨਾਂ ਨੂੰ ਜਿੱਤ ਮਿਲ ਜੂਗੀ ਇਹਦੇ 'ਚੋਂ, ਇਸ ਕਰਕੇ ਆਪਾਂ ਮੋਰਚਾ ਹੱਲ ਨਹੀਂ ਕਰਨਾ। ਮਤਲਬ ਇਸ ਕਿਸਮ ਦਾ ਜਿਹੜਾ ਸਾਰਾ ਪ੍ਰਚਾਰ ਤੁਸੀਂ ਅੱਡ ਅੱਡ ਚੈਨਲਾਂ ਤੋਂ ਸੁਣ ਰਹੇ ਹੋ ਵੀ ਮੋਰਚੇ 'ਚ ਕੋਈ ਖੰਡਾ ਆ ਗਿਆ। ਮਤਲਬ ਰਵਨੀਤ ਬਿੱਟੂ ਨੇ ਵੀ ਇੱਕ ਗੱਲ ਇਹ ਬੋਲੀ ਆ ਉਹ ਸਾਰਾ ਜ਼ੋਰ ਇੱਥੋਂ ਲੱਗਿਆ ਹੋਇਆ ਕਿ ਯਾਰ ਜਿਹੜਾ ਇਹਨਾਂ ਦੀ ਆਪਸੀ ਟਸਲ ਆ, ਉਹ 'ਚ ਇੱਕ ਪਾਸੇ ਕ੍ਰੈਡਿਟ ਵਾਰ ਆ, ਦੂਜੇ ਪਾਸੇ ਸਤਪਾਲ ਜੈਨ ਦਾ ਤਾਂ ਜ਼ੋਰ ਆ ਕਿ ਅੱਜ ਮਤਲਬ ਤੁਹਾਨੂੰ ਪਤਾ ਕਿ ਹਾਈ ਕੋਰਟ 'ਚ ਇੱਕ ਹੀਅਰਿੰਗ ਸੀਗੀ, ਮਤਲਬ ਇੱਕ ਪੁਰਾਣੇ ਕੇਸ ਦੀ ਸੈਨੇਟ ਨੂੰ ਲੈ ਕੇ, ਉਹ 'ਚ ਕਮੈਂਟ ਵੀ ਆਇਆ ਕਿ ਚੋਣਾਂ ਕਰਾਈਆਂ ਜਾਣ। ਉਹ 'ਚ ਵੀ ਸਤਪਾਲ ਜੈਨ ਇੱਕ ਪਾਰਟੀ ਸੀ। ਉੱਥੇ ਵੀ ਜਿਹੜਾ ਇਹਨਾਂ ਨੇ ਜ਼ੋਰ ਲਾਇਆ ਹੋਇਆ ਸੀ, ਉਹ ਤੇ ਲਾਇਆ ਕਿ ਵਿਦਿਆਰਥੀ ਇੱਥੇ ਅੜੇ ਬੈਠੇ ਨੇ, ਜਿਹਤੇ ਮਤਲਬ ਇਹਨਾਂ ਦਾ ਜ਼ੋਰ ਇਹ ਸੀ ਕਿ ਮਤਲਬ ਹਾਈ ਕੋਰਟ ਇਹਤੇ ਕੋਈ ਟਿੱਪਣੀ ਕਰੇ ਵਿਦਿਆਰਥੀਆਂ ਦੇ ਉਲਟ। ਮਤਲਬ ਹਾਲਾਂਕਿ ਉਹਨੇ ਹਾਈ ਕੋਰਟ ਦੀ ਟਿੱਪਣੀ ਸਿਰਫ ਇੰਨੀ ਓ ਆਈ ਕਿ ਅਸੀਂ ਵਿਦਿਆਰਥੀਆਂ ਨੂੰ ਸਲਾਹ ਦਿੰਦੇ ਹਾਂ ਕਿ ਉਹ ਪੜ੍ਹਾਈ ਵੱਲ ਧਿਆਨ ਦੇਣ। ਪਰ ਚਲੋ ਹਾਈ ਕੋਰਟ ਦੀ ਸਲਾਹ ਨੂੰ ਨਾ ਮੰਨਣਾ ਨਾ ਮੰਨਣਾ ਤਾਂ ਵਿਦਿਆਰਥੀਆਂ ਦਾ ਕੰਮ ਆ। ਮਤਲਬ ਸਾਨੂੰ ਲੱਗਦਾ ਪੰਜਾਬ ਦੇ ਹਿੱਤ ਸਾਡੀ ਕਿਸੇ ਵੀ ਮਤਲਬ ਨਿੱਜੀ ਪੜ੍ਹਾਈ ਤੋਂ ਉੱਤੇ ਦੀ ਨੇ। ਪਰ ਜਿਹੜਾ ਸਤਪਾਲ ਜੈਨ ਵਾਲਾ ਗਰੁੱਪ ਆ, ਉਹਦਾ ਅੱਜ ਵੀ ਇਹੀ ਜ਼ੋਰ ਸੀ। ਤੇ ਇਹ ਵਿਅਕਤੀ ਜਿੱਦਣ ਮਤਲਬ ਆਪਣਾ ਪ੍ਰੋਟੈਸਟ ਹੋਇਆ, ਉਦਣ ਮੈਂ ਦਸ ਤਰੀਕ ਨੂੰ, ਦਸ ਗਿਆਰਾਂ ਨੂੰ ਇਹਨੇ ਆਪਣੇ ਮਤਲਬ ਫੋਟੋਆਂ ਵੀ ਪਾਈਆਂ, ਦਸ ਨੂੰ ਇਹ ਕਹਿੰਦਾ ਮੈਂ ਸ਼ਿਸ਼ਟਾਚਾਰ ਭੇਂਟ ਕਰੀ ਵਾਈਸ ਪ੍ਰੈਜ਼ੀਡੈਂਟ ਨਾਲ। ਇਹਦਾ ਉਦਣ ਵੀ ਜ਼ੋਰ ਇਹ ਸੀ ਕਿ ਪ੍ਰਚਾਰ ਬਾਰ-ਬਾਰ ਸਥਾਪਿਤ ਕਰੋ ਕਿ ਯਾਰ ਇਹ ਮੋਰਚਾ ਕਿਸੇ ਲੋਟ ਸਫਲ ਨਹੀਂ ਹੋਣ ਦੇਣਾ। ਮਤਲਬ ਇੱਥੇ ਜਿਹੜਾ ਇਹ ਕੋਸ਼ਿਸ਼ ਇੱਥੇ ਤੱਕ ਜਾ ਰਹੀ ਹੈ, ਇਹਦੇ ਵੱਲੋਂ ਜਿਹੜਾ ਜ਼ੋਰ ਆ ਕਿ ਵਿਦਿਆਰਥੀਆਂ ਤੋਂ ਚਿੱਠੀਆਂ ਲਿਖਾਈਆਂ ਜਾ ਰਹੀਆਂ ਨੇ ਵੀਸੀ ਨੂੰ ਕਿ ਅਸੀਂ ਸੁਰੱਖਿਅਤ ਫੀਲ ਨਹੀਂ ਕਰ ਰਹੇ ਜੀ ਇੱਥੇ, ਕਿ ਬਾਹਰਲੇ ਆ ਗਏ ਜਾਂ। ਪਰ ਇਹ ਸਾਨੂੰ ਲੱਗਦਾ ਵੀ ਖਾਸਾ ਬੜਾ ਕਲਪਰੇਟ ਆ, ਮਤਲਬ ਉਵੇਂ ਪੰਜਾਬ ਦੋਖੀ ਹੋਣ ਦੀ ਮਤਲਬ ਇਹ ਵੱਡੀ ਮਤਲਬ ਗੁਸਤਾਖੀ ਕਰ ਰਿਹਾ ਤੇ ਦਿੱਕਤ ਵੀ ਮਤਲਬ ਇਹ ਖਾਸੀ ਕਰ ਰਿਹਾ। ਅੱਜ ਅਸੀਂ ਮਤਲਬ ਕੁਝ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਅਕਾਲੀ ਦਲ ਦਾ ਤਾਂ ਅਲਾਇੰਸ ਰਿਹਾ ਬੀਜੇਪੀ ਨਾਲ, ਤਾਂ ਉਹਨਾਂ ਦੇ ਇਹਨਾਂ ਦੇ ਨਾਤੇ ਹੈ ਹੀ ਨੇ ਪੁਰਾਣੇ, ਤਾਂ ਕੁਝ ਮਤਲਬ ਜਿਹੜੇ ਪੁਰਾਣੇ ਅਕਾਲੀ ਲੀਡਰ ਨੇ ਉਹਨਾਂ ਚੋਂ ਕੁਝ ਜਾਣਨ ਦੀ ਕੋਸ਼ਿਸ਼ ਕਰੀ ਸੀ। ਉਹਨਾਂ ਵੱਲੋਂ ਵੀ ਇਹੀ ਆਇਆ ਕਿ ਯਾਰ ਉੱਥੇ ਸਿਚੁਏਸ਼ਨ ਸਾਰੀ ਇਸੇ ਗਰਾਰੀ 'ਚ ਫਸੀ ਹੋਈ ਆ ਕਿ ਸਾਈਨ ਹੋਣੇ ਨਾ ਹੋਣੇ ਨਾਲੋਂ ਵੱਧ ਬੇਸਿਕਲੀ ਵਾਈਸ ਪ੍ਰੈਜ਼ੀਡੈਂਟ ਦਾ ਡਿਸੀਜਨ ਨਹੀਂ ਹੈਗਾ, ਪੋਲੀਟੀਕਲ ਡਿਸੀਜਨ ਆ ਕਿ ਪੀਐਮਓ 'ਚ ਇਸ ਵਿਅਕਤੀ ਦਾ ਤੇ ਇਹਦੇ ਗਰੁੱਪ ਦਾ ਜਿਹੜਾ ਬਾਕੀ ਫਿਰ ਅੱਗੇ ਜਿਹੜੇ ਵੀ ਬੰਦੇ ਨੇ, ਚਾਹੇ ਕੋਈ ਰਜਿਸਟਰਾਰ ਆ ਵਾਈਪੀ ਵਰਮਾ ਜਾਂ ਜਿਹੜੇ ਉਹਦੇ ਚੇਲੇ ਚਪਾਟੇ ਨੇ ਨੀਚੇ, ਇਹ ਬਾਰ-ਬਾਰ ਇੱਥੇ ਇਨਸਾਈਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇੱਥੇ ਆਰਐਸਐਸ ਦੇ ਬਹੁਤ ਸਾਰੇ ਟੀਚਰ ਬੱਚਿਆਂ ਨੂੰ ਮਤਲਬ ਸੱਦ ਸੱਦ ਕੇ ਕਹਿ ਰਹੇ ਨੇ ਕਿ ਲਿਸਟਾਂ ਦਿਓ ਜਾਂ ਹੋਰ ਕਰੋ। ਮਤਲਬ ਥਾਂ ਥਾਂ ਤੇ ਕੋਸ਼ਿਸ਼ਾਂ ਇਹਨਾਂ ਨੇ ਕਰੀਆਂ ਨੇ। ਮਤਲਬ ਇੱਥੇ ਇਹ ਪ੍ਰਚਾਰ ਵੀ ਇਹਨਾਂ ਨੇ ਚਲਾਇਆ ਹੋਇਆ ਕਿ ਯਾਰ ਜੇ ਤੁਸੀਂ ਇਹਨਾਂ ਦੀ ਮੰਗ ਮੰਨ ਲਈ, ਇਹਨਾਂ ਨੇ ਕਿਹੜਾ ਉੱਠਣਾ, ਕਿ ਇਹ ਤਾਂ ਬਹਾਨਾ ਜੀ ਮੰਗ, ਇਹ ਤਾਂ ਪਤਾ ਨਹੀਂ ਕੀ ਉਰੋਂ ਚੰਡੀਗੜ੍ਹ ਲੈ ਕੇ ਉੱਠਣਗੇ, ਜਾਂ ਇਸ ਕਿਸਮ ਦਾ ਪ੍ਰਚਾਰ ਇਹਨਾਂ ਨੇ ਬਣਾਇਆ, ਜਿਹਦੇ ਨਾਲ ਮਤਲਬ ਆਮ ਵਿਦਿਆਰਥੀ ਜਿਹੜਾ ਹੈਗਾ ਜਾਂ ਮਤਲਬ ਇਹਨਾਂ ਨੂੰ ਇਹ ਲੱਗਦਾ ਵੀ ਸੀਗਾ ਕਿ ਇਹ ਪ੍ਰੋਟੈਸਟ ਸ਼ਾਇਦ ਨਾ ਕਿ ਵਿਦਿਆਰਥੀਆਂ ਦਾ ਜੇ ਤੁਸੀਂ ਇੱਕ ਧੜਾ ਖੜਾ ਕਰ ਦੋਗੇ ਉਹਦੇ ਨਾਲ ਖਿੰਡ ਜਾਊਗਾ ਮਤਲਬ, ਕਿਉਂਕਿ ਪਰ ਪ੍ਰੋਟੈਸਟ ਜਿਹੜਾ ਹੈਗਾ ਸਿਰਫ ਵਿਦਿਆਰਥੀਆਂ ਦੇ ਸਿਰ ਤੇ ਨਹੀਂ ਚੱਲ ਰਿਹਾ, ਬੇਸਿਕਲੀ ਪੰਜਾਬ ਦੇ ਲੋਕਾਂ ਦਾ ਅੰਦਰ ਜਿਹੜਾ ਇੱਕ ਮਤਲਬ ਆਪਦੀ ਰਾਜਧਾਨੀ ਤੇ ਆਪਦੀ ਯੂਨੀਵਰਸਿਟੀ ਪ੍ਰਤੀ ਜੋ ਮੁਹੱਬਤ ਆ, ਜੋ ਕਲੇਮ ਆ, ਉਹ ਚੋਂ ਚੱਲ ਰਿਹਾ। ਇਸ ਕਰਕੇ ਹਲੇ ਤੱਕ ਤਾਂ ਨਾਕਾਮਯਾਬ ਹੀ ਰਹੇ ਨੇ, ਮਤਲਬ ਮੋਰਚਾ ਤਾਂ ਮਤਲਬ ਵਧੇ ਰਿਹਾ, ਮਤਲਬ ਸੇਵਾ ਉੱਥੇ ਤੁਸੀਂ ਦੇਖ ਸਕਦੇ ਹੋ ਪਿੱਛੇ ਬਾਗੋ ਬਾਗ ਪੂਰੀ ਚੱਲ ਰਹੀ ਆ। ਪਰ ਇਸ ਧੜੇ ਦੀ ਬਾਰ-ਬਾਰ ਬਾਰ-ਬਾਰ ਇਹ ਕੋਸ਼ਿਸ਼ ਆ ਕਿ ਯਾਰ ਇੱਕ ਤਾਂ ਪਾੜਾ ਪਾਉਣਾ। ਮਤਲਬ ਤੁਹਾਨੂੰ ਪਿਛਲੇ ਦਿਨਾਂ ਦੇਖੋਗੇ ਕਿ ਨਾਇਬ ਸੈਣੀ ਨਾਲ ਮੁਲਾਕਾਤ ਹੁੰਦੀ ਆ, ਉਹ ਸਾਰੇ ਜਿਹੜੇ ਹਰਿਆਣੇ ਵਾਲਾ ਇੱਕ ਵੀਹ ਪੱਚੀ ਸਟੂਡੈਂਟਾਂ ਦਾ ਗਰੁੱਪ ਜਾ, ਉਹਦੀ ਨਾਇਬ ਸੈਣੀ ਨਾਲ ਮੁਲਾਕਾਤ ਕਰਾਈ ਜਾਂਦੀ ਆ ਕਿ ਤੁਸੀਂ ਜਿਹੜੀ ਸਤਾਰਾਂ ਦੀ ਨਾਰਥ ਜ਼ੋਨ ਕੌਂਸਲ ਮੀਟਿੰਗ ਆ, ਜਿਹੜੀ ਪੀਐਮਓ ਲੈਂਦਾ ਹੁੰਦਾ ਸਾਰੇ ਨਾਰਥ ਜ਼ੋਨ ਦੇ ਸੀਐਮਸ ਦੀ, ਕਿ ਉੱਥੇ ਮੁੱਦਾ ਚੱਕੋ ਕਿ ਹਰਿਆਣੇ ਨੂੰ ਨਾ ਇਹ ਐਫੀਲੀਏਸ਼ਨ ਦਿਓ ਤੇ ਬਣਦਾ ਹੱਕ ਆ ਜਿਹੜਾ ਯੂਨੀਵਰਸਿਟੀ 'ਚ ਉਹ ਦਵਾਓ। ਮਤਲਬ ਇੱਕ ਪਾਸੇ ਤਾਂ ਮਤਲਬ ਵੀ ਉਹ ਧਰਨੇ ਤੋਂ ਬਾਹਰ ਹੋ ਕੇ ਪ੍ਰਚਾਰ ਕਰ ਰਹੇ ਸੀ ਕਿ ਮਤਲਬ ਜਿਹੜਾ ਇਸ ਕਿਸਮ ਦੀਆਂ ਸਟੇਟਮੈਂਟਾਂ, ਤੁਹਾਡੇ ਯਾਦ ਹੈ ਕਿ ਐਚਐਸਏ ਦੇ ਮੁੰਡਿਆਂ ਵੱਲੋਂ ਸਟੇਟਮੈਂਟ ਪਾਈ ਗਈ ਸੀ ਕਿ ਯਾਰ ਜੇ ਪੰਜਾਬ ਵਾਲੇ ਨਾਅਰੇ ਲਾਉਂਦੇ ਨੇ, ਕੱਲ੍ਹ ਨੂੰ ਹਰਿਆਣਾ, ਰਾਜਸਥਾਨ ਤੇ ਹਿਮਾਚਲ ਇਕੱਠੇ ਹੋ ਗਏ, ਫਿਰ ਪੰਜਾਬੀ ਕਿੱਥੇ ਜਾਣਗੇ? ਮਤਲਬ ਇਨਸਾਈਟ ਕਰਨ ਦੀ ਪੂਰੀ ਕੋਸ਼ਿਸ਼ ਕਰੀ ਇਹਨਾਂ ਨੇ। ਇਹਨਾਂ ਦੀ ਕੋਸ਼ਿਸ਼ ਹੈ ਕਿ ਯਾਰ ਖੰਡਾ ਦਈਏ। ਤਾਂ ਸਾਨੂੰ ਲੱਗਦਾ ਕਿ ਇਹ ਗੱਲ ਦੱਸਣੀ ਜ਼ਰੂਰੀ ਆ ਕਿ ਜਿਹੜਾ ਸਤਪਾਲ ਜੈਨ ਵਾਲਾ ਗਰੁੱਪ ਆ, ਵਾਈਪੀ ਵਰਮਾ, ਜੋ ਵੀ ਇਹ ਮਤਲਬ ਸੰਘੀ ਲਾਣਾ ਹੈਗਾ, ਕਿ ਇਹਨਾਂ ਦੀ ਕੋਸ਼ਿਸ਼ ਇਹ ਆ। ਤੇ ਮਤਲਬ ਸਾਂਝੀ ਕਰੀਏ ਤੁਹਾਨੂੰ ਅਪਡੇਟ। ਬਾਕੀ ਤੁਸੀਂ ਆਪ ਦੇਖੋ ਕਿ ਇਸ ਜਾਣਕਾਰੀ ਦਾ ਕਿਵੇਂ ਕੀ ਕਰਿਆ ਜਾ ਸਕਦਾ। ਬਸ ਸਮਝਣ ਵਾਸਤੇ ਜ਼ਰੂਰੀ ਸੀ ਕਿ ਸਥਿਤੀ ਇੱਥੇ ਅੜੀ ਖੜੀ ਆ, ਮਤਲਬ ਉੱਥੇ ਕੋਈ ਟੈਕਨੀਕਲ ਡਿਸੀਜਨ ਨਹੀਂ ਹੈਗਾ। ਮਸਲਾ ਇਹ ਨਹੀਂ ਹੈਗਾ ਕਿ ਵਾਈਸ ਪ੍ਰੈਜ਼ੀਡੈਂਟ ਨੇ ਬਸ ਸਾਈਨ ਕਰਨੇ ਨੇ ਤੇ ਆ ਜਾਣਾ। ਉੱਥੇ ਬੇਸਿਕਲੀ ਪੋਲੀਟੀਕਲ ਡਿਸੀਜਨ ਅੜਿਆ ਹੋਇਆ। ਵਾਈਸ ਚਾਂਸਲਰ ਉੱਥੇ ਜੋ ਸਾਨੂੰ ਜਾਣਕਾਰੀ ਸਾਂਝੀ ਕਰ ਰਹੀ ਹੈ ਕਿ ਅਸੀਂ ਤਾਂ ਜੀ ਐਫਰਟ ਕਰ ਰਹੇ ਹਾਂ, ਤਾਂ ਉਹਨਾਂ ਨੂੰ ਵੀ ਅਸੀਂ ਅੱਜ ਉਹਨਾਂ ਵੱਲੋਂ ਬਣਾਈ ਕਮੇਟੀ ਨੂੰ ਵੀ ਇਹ ਪੁੱਛਿਆ ਸੀਗਾ ਕਿ ਯਾਰ ਤੁਸੀਂ ਕਹਿ ਰਹੇ ਹੋ ਅਸੀਂ ਵੀ ਐਫਰਟ ਕਰ ਰਹੇ ਹਾਂ, ਵਾਈਸ ਚਾਂਸਲਰ ਵੀ ਕਹਿ ਰਹੀ ਹੈ ਮੈਂ ਐਫਰਟ ਕਰ ਰਹੀ ਹਾਂ, ਕਿ ਸਾਰੇ ਕਹਿ ਰਹੇ ਨੇ ਐਫਰਟ ਕਰ ਰਹੇ, ਪਰ ਅੜਿਆ ਕੌਣ ਹੋਇਆ? ਬੇਸਿਕਲੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਆ, ਉਹ ਇਹਨਾਂ ਰਾਹੀਂ ਅੜੀ ਹੋਈ ਆ। ਤੇ ਜੇ ਮਤਲਬ ਸਥਿਤੀ ਇਹੀ ਰਹਿੰਦੀ ਆ ਤਾਂ ਮੈਨੂੰ ਲੱਗਦਾ ਵੀ ਆਪਾਂ ਲੰਬੇ ਮੋਰਚੇ ਦੀਆਂ ਤਿਆਰੀਆਂ ਰੱਖੀਏ। ਮਤਲਬ ਚੰਗੀ ਗੱਲ ਹੋਊਗੀ ਇਹ ਸਮਝ ਲੈਣ ਕਿ ਪੰਜਾਬੀ ਬਿਨਾਂ ਆਪਦਾ ਹੱਕ ਲਏ ਤਾਂ ਮੁੜਦੇ ਨਹੀਂ ਹੈ ਇੱਥੋਂ। ਤੇ ਦੂਜੀ ਗੱਲ, ਜਿਹੜਾ ਇਹ ਪ੍ਰਚਾਰ ਮਤਲਬ ਇਹਨਾਂ ਨੇ ਚਲਾਇਆ ਹੋਇਆ ਕਿ ਪਤਾ ਨਹੀਂ ਕੌਣ ਇੱਥੇ ਆ ਗਿਆ ਨਿਹੰਗ ਸਿੰਘਾਂ ਬਾਰੇ, ਜਿਵੇਂ ਬਿੱਟੂ ਦੀ ਸਟੇਟਮੈਂਟ ਆਈ, ਤਾਂ ਮਤਲਬ ਉਹ ਸਾਰਾ ਪ੍ਰਚਾਰ ਇਸੇ ਲੜੀ ਦਾ ਹਿੱਸਾ, ਇਹਨੂੰ ਐਵੇਂ ਸਮਝਣ ਦੀ ਲੋੜ ਆ। ਇਹ ਮਤਲਬ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਸੀ। ਧੰਨਵਾਦ।